ਉਨਾਸੀ ਸਾਲ ਹੋ ਗਏ ਆ ਸਾਡੇ ਦੇਸ਼ ਨੂੰ ਆਜ਼ਾਦ ਹੋਏ ਹੋਏ, ਪਰ ਕੀ ਅਸੀਂ ਅਸਲ ਦੇ ਵਿੱਚ ਆਜ਼ਾਦ ਹੋ ਪਾਏ ਹਾਂ? ਆਜ਼ਾਦੀ ਤਾਂ ਬਸ ਸਾਡੇ ਸਰੀਰ ਨੂੰ ਅੰਗਰੇਜ਼ਾਂ ਤੋਂ ਮਿਲੀ, ਕੀ ਸਾਡੀ ਆਤਮਾ, ਕੀ ਸਾਡਾ ਜੀਵਨ ਆਜ਼ਾਦ ਹੋਇਆ ਹੈ? ਕੀ ਅਸੀਂ ਭ੍ਰਸ਼ਟਾਚਾਰ, ਦਹੇਜਖੋਰੀ, ਹੋਰ ਵੀ ਅਨੇਕਾਂ ਚੀਜ਼ਾਂ ਤੋਂ ਆਜ਼ਾਦ ਹੋ ਪਾਏ ਹਾਂ?
ਜੀ ਹਾਂ, ਆਜ਼ਾਦ ਤਾਂ ਹੋ ਰਿਹਾ, ਪਰ ਆਜ਼ਾਦੀ ਦਾ ਉਹ ਚਿਹਰਾ ਕਿਸੇ ਨੂੰ ਵਿਖਾਇਆ ਨਹੀਂ ਜਾ ਰਿਹਾ।
ਆਜ਼ਾਦੀ ਦੀ ਲੜਾਈ ਦਾ ਇਹ ਸਫ਼ਰ ਕੀ ਦੇਸ਼ ਭਗਤਾਂ ਨੇ ਇਸ ਕਰਕੇ ਤੈਅ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਦੇਸ਼ ਭ੍ਰਸ਼ਟਾਚਾਰ, ਰਿਸ਼ਵਤਖੋਰੀ, ਦਹੇਜ, ਭਰੂਣ ਹੱਤਿਆ ਦੀਆਂ ਜੰਜੀਰਾਂ ਦੇ ਵਿੱਚ ਜਕੜਿਆ ਜਾਵੇ?
ਬੁਰਾਈ ਦੀਆਂ ਜੜ੍ਹਾਂ ਵੀ ਇਸ ਦਰਖਤ ਦੀ ਤਰ੍ਹਾਂ ਬਹੁਤ ਡੂੰਘੀਆਂ ਹਨ। ਜੇ ਵਕਤ ਰਹਿੰਦਿਆਂ ਇਹਨਾਂ ਨੂੰ ਸਮਾਜ ਵਿੱਚੋਂ ਨਹੀਂ ਕੱਢਿਆ ਗਿਆ, ਤਾਂ ਆਉਣ ਵਾਲੇ ਸਮੇਂ ਵਿੱਚ ਇਹ ਬਹੁਤ ਭਿਆਨਕ ਰੂਪ ਲੈ ਸਕਦੀਆਂ ਹਨ।
ਪਰ ਹੁਣ ਸਵਾਲ ਤਾਂ ਇਹ ਉੱਠਦਾ ਹੈ ਕਿ ਇਹਨਾਂ ਜੜ੍ਹਾਂ ਨੂੰ ਇਸ ਸਮਾਜ ਦੇ ਵਿੱਚੋਂ ਕੱਢੂ ਕੌਣ?
ਜੇ ਸਮਾਜ ਸਾਡਾ ਹੈ ਤਾਂ ਲੜਾਈ ਵੀ ਸਾਨੂੰ ਹੀ ਲੜਨੀ ਪੈਣੀ ਹੈ ਤੇ ਇਸ ਦਾ ਮਾਧਿਅਮ ਬਣੂਗੀ ਸਿੱਖਿਆ।
ਭਗਤ ਸਿੰਘ, ਰਾਜਗੁਰੂ, ਸੁਖਦੇਵ, ਸੁਭਾਸ਼ ਚੰਦਰ ਬੋਸ ਅਤੇ ਰਾਣੀ ਲਕਸ਼ਮੀ ਬਾਈ, ਇਹ ਸਭ ਪਹਿਲਾਂ ਸ਼ਿਕਸ਼ਿਤ ਹੋਏ ਤੇ ਸਿੱਖਿਆ ਪ੍ਰਾਪਤ ਕਰਕੇ ਹੀ ਇਹਨਾਂ ਨੇ ਦਿਲਾਈ ਹੈ ਅੱਜ ਦੀ ਆਜ਼ਾਦੀ।
ਅੱਜ ਦੇ ਸਮੇਂ ਵਿੱਚ ਜ਼ਰੂਰਤ ਹੈ ਸਿੱਖਿਅਤ ਸਮਾਜ ਨੂੰ ਸੱਚੇ ਮਾਰਗਦਰਸ਼ਕ ਕੀ, ਜੋ ਸੰਤ ਰਾਮਪਾਲ ਜੀ ਮਹਾਰਾਜ ਹਨ।
ਉੱਨੀ ਸੌ ਸਤਾਨਵੇਂ ਦੇ ਵਿੱਚ ਲਿਆ ਇੱਕ ਸੁਪਨਾ, ਦਹੇਜ ਮੁਕਤ ਭਾਰਤ ਹੋ ਆਪਣਾ। ਇਸ ਦੇ ਤਹਿਤ ਸੰਤ ਰਾਮਪਾਲ ਜੀ ਮਹਾਰਾਜ ਨੇ ਲੱਖਾਂ ਹੀ ਬੇਟੀਆਂ ਦੇ ਦਹੇਜ ਮੁਕਤ ਵਿਆਹ ਕਰਵਾਏ।
ਨਸ਼ੇ ਦੀ ਹਨੇਰੀ ਗੁਫਾ ਤੋਂ ਤੱਤਵ ਗਿਆਨ ਦੀ ਰੋਸ਼ਨੀ ਦੇ ਨਾਲ ਉੱਭਰੇ ਨੌਜਵਾਨ ਅੱਜ ਸੇਵਾ, ਭਗਤੀ ਤੇ ਦਇਆ ਦੀ ਨਵੀਂ ਮਿਸਾਲ ਕਾਇਮ ਕਰ ਰਹੇ ਨੇ।
ਜਾਤ ਪਾਤ ਦੀਆਂ ਕੱਚੀਆਂ ਕੰਧਾਂ ਢਾਹੀਆਂ ਜੱਗ ਵਿੱਚ ਆ ਕੇ ਤੇ ਇਨਸਾਨੀਅਤ ਦਾ ਪਾਠ ਪੜ੍ਹਾਇਆ ਸੱਚੀ ਰਾਹ ਦਿਖਾ ਕੇ।
ਜੇ ਤੁਸੀਂ ਵੀ ਦੇਖਣਾ ਚਾਹੁੰਦੇ ਹੋ ਸਮਾਜਿਕ ਭਾਈਚਾਰਕ ਸਾਂਝ ਦੀ ਅਜਿਹੀ ਮਿਸਾਲ, ਤਾਂ ਜ਼ਰੂਰ ਆਓ ਸਤਲੋਕ ਆਸ਼ਰਮ ਖਮਾਣੋ, ਛੇ ਸੱਤ ਅੱਠ ਸਤੰਬਰ। ਸਤਿ ਸਾਹਿਬ।